ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਡਾਕਟਰ ਪਰਮਜੀਤ ਸਿੰਘ, ਮੈਂ ਆਪਣੇ ਵੱਲੋਂ ਅਤੇ ਆਪਣੇ ਸਟਾਫ ਵੱਲੋਂ ਇਸ ਦੁਸਹਿਰੇ ਦੇ ਅਵਸਰ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਇਲਾਕਾ ਨਿਵਾਸੀ ਔਰ ਸਮੂਹ ਦੇਸ਼ ਵਾਸੀਆਂ ਨੂੰ। ਔਰ ਇਹ ਜੋ ਦਿਨ ਹੈ, ਉਹ ਨੇਕੀ ਬਦੀ ਔਰ ਨੇਕੀ ਦੀ ਜਿੱਤ ਤੇ ਆ। ਔਰ ਇਹ ਸਾਨੂੰ ਸਿੱਖਿਆ ਮਿਲਦੀ ਆ ਕਿ ਸਾਨੂੰ ਸਾਰਿਆਂ ਨੂੰ ਚੰਗੇ ਕਰਮ ਚਾਹੀ- ਕਰਨੇ ਚਾਹੀਦੇ। ਇਸ ਇਨਸਾਨੀ ਜਾਮਾ ਦਿੱਤਾ ਵਾ ਪਰਮਾਤਮਾ ਨੇ, ਸਾਨੂੰ ਇੱਕ ਵਾਰੀ ਮਿਲਦਾ ਵਾ। ਔਰ ਸਾਨੂੰ ਕਿਸੇ ਦੀ ਲੋੜ ਪੂਰੀ ਕਰਨੀ ਚਾਹੀਦੀ, ਕਿ ਕਿਸੇ ਦੇ ਕੰਮ ਆਉਣਾ ਚਾਹੀਦਾ ਵਾ। ਕਮ ਸੇ ਕਮ ਜੇ ਤੁਹਾਡੇ ਕੋਲ ਕੁਛ ਵੀ ਨਹੀਂ ਹੈਲਪ ਕਰਨ ਵਾਸਤੇ ਹੈਗਾ, ਤਾਂ ਕਿਸੇ ਨੂੰ ਹਸਾ ਹੀ ਦਿਓ। ਜੇ ਹਸਾਉਣ ਨਾਲ ਵੀ ਨਹੀਂ, ਤਾਂ ਕਿਸੇ ਨੂੰ ਸੜਕ ਪਾਰ ਹੀ ਕਰਾ ਦਿਓ। ਜੇ ਇਹ ਵੀ ਨਹੀਂ ਕਰ ਸਕਦੇ, ਤਾਂ ਆਪਾਂ ਰਸਤੇ 'ਚ ਪਿਆ ਹੋਇਆ ਇੱਕ ਰੋੜਾ ਪੱਥਰ ਸਾਈਡ 'ਤੇ ਕਰ ਲਓ। ਇਹੋ ਸਾਡੇ ਚੰਗੇ ਕਰਮ ਹੈ ਜੋ ਸਾਡੇ ਅੱਗੇ ਕੰਮ ਆਉਣਗੇ। ਸੋ ਮੈਂ ਦੁਬਾਰਾ ਫਿਰ ਇਲਾਕਾ ਨਿਵਾਸੀਆਂ, ਸਮੂਹ ਦੇਸ਼ ਵਾਸੀਆਂ ਨੂੰ ਇਸ ਦੁਸਹਿਰੇ ਦੇ ਅਵਸਰ 'ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।